ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਚੜ੍ਹਦੀ ਕਲਾ 'ਚ ਹੋਣਗੇ। ਮੈਂ AMAR SINGH ਵੀਡੀਓ ਲੈ ਕੇ ਹਾਜ਼ਰ ਹਾਂ ਝੋਨੇ ਦੀ ਕਿਸਮ ਸੁਪ੍ਰੀਮ 110 ਜਾਂ ਫਿਰ 110। ਆਪਾਂ ਗੱਲ ਕਰਾਂਗੇ ਵੀਡੀਓ 'ਚ ਕਿ ਇਹ ਜਿਹੜੀ ਵੈਰਾਈਟੀ ਹੈ ਸਾਨੂੰ ਲਾਉਣੀ ਚਾਹੀਦੀ ਹੈ ਜਾਂ ਨਹੀਂ, ਜਾਂ ਫਿਰ ਇਸ ਵੈਰਾਈਟੀ ਇੱਕ ਕਾਮਯਾਬ ਵੈਰਾਈਟੀ ਹੈ ਜਾਂ ਨਹੀਂ, ਜਾਂ ਫਿਰ ਇਹ ਪਾਸ ਹੈ ਜਾਂ ਫੇਲ ਹੈ, ਘਰ ਦਾ ਬੀਜ ਰੱਖ ਸਕਦੇ ਹਾਂ ਜਾਂ ਨਹੀਂ, ਸਾਨੂੰ ਇਹਦਾ ਕਿੰਨਾ ਕੁ ਝਾੜ ਮਿਲ ਜਾਂਦਾ ਹੈ। ਆਪਾਂ ਇਸ ਵਿਸ਼ੇ 'ਤੇ ਹੀ ਗੱਲ ਕਰਨੀ ਹੈ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਕੋਈ ਸਵਾਲ ਹੁੰਦਾ, ਕੋਈ ਸੁਝਾਅ ਹੁੰਦਾ, ਤੁਸੀਂ ਵੀ ਦੱਸ ਸਕਦੇ ਆ। ਸੀਜ਼ਨ ਜਿੱਦਾਂ ਹੁਣ ਝੋਨਿਆਂ ਦੀਆਂ ਪਨੀਰੀਆਂ ਬੀਜਣ ਦਾ, ਤਾਂ ਆਪਾਂ ਕਿਸੇ ਵੈਰਾਈਟੀ ਨੂੰ ਪਾਸ ਵੈਰਾਈਟੀ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹੁੰਦੇ ਕਿ ਉਹ ਵੈਰਾਈਟੀ 100 ਚੋਂ 70% ਖੇਤਰ ਦੇ ਉੱਪਰ ਜੇ ਸਾਨੂੰ ਕਾਮਯਾਬ ਰਿਜ਼ਲਟ ਦੇ ਗਈ ਹੈ, ਕਿਉਂਕਿ ਜੇ 70% ਕਾਮਯਾਬ ਹੈ ਤਾਂ ਬਾਕੀ 30% ਚੋਂ 20% ਵਿੱਚ ਵੀ ਕੁਛ ਸਾਡੀਆਂ ਆਪਣੀਆਂ ਗਲਤੀਆਂ ਜਾਂ ਫਿਰ ਸਾਨੂੰ ਕੁਛ ਕਈ ਵਾਰ ਉਸ ਚੀਜ਼ ਦਾ ਪਤਾ ਨਹੀਂ ਹੁੰਦਾ, ਜਿਸ ਕਰਕੇ ਅਸੀਂ ਝਾੜ ਜਿਹੜਾ ਪੂਰਾ ਨਹੀਂ ਲੈ ਪਾਉਂਦੇ। ਤਾਂ ਜੇ 110 ਵੈਰਾਈਟੀ ਦੀ ਗੱਲ ਕਰੀਏ ਤਾਂ ਇਹ ਇੱਕ ਕਾਮਯਾਬ ਵੈਰਾਈਟੀ ਬਣ ਕੇ ਸਾਹਮਣੇ ਆਈ ਆ। ਅਤੇ ਕਾਮਯਾਬ ਵੈਰਾਈਟੀ ਉਦੋਂ ਵੀ ਕਹਿ ਸਕਦੇ ਆ ਜਦੋਂ ਇੱਕੋ ਸਾਲ ਨਹੀਂ, ਜਾਂ ਲਗਭਗ 2-3 ਸਾਲ ਤੋਂ ਆਪਣਾ ਜਿਹੜਾ ਝਾੜ ਦਿੰਦੀ ਹੈ। ਅਤੇ ਦੂਜੀ ਗੱਲ ਮੈਂ ਇਹ ਨਹੀਂ ਕਹੂੰਗਾ ਕਿ ਜੇ ਕੋਈ ਵੈਰਾਈਟੀ ਪ੍ਰਾਈਵੇਟ ਹੈ ਜਾਂ ਫਿਰ ਹਾਈਬ੍ਰਿਡ ਆ ਜਾਂ ਫਿਰ ਯੂਨੀਵਰਸਿਟੀ ਦੀ, ਇਹਨਾਂ ਦੇ ਵਿੱਚੋਂ ਤੁਸੀਂ ਇਕੱਲੀ ਯੂਨੀਵਰਸਿਟੀ ਦੀ ਚੁਣੋ ਜਾਂ ਫਿਰ ਇਹ ਵੈਰਾਈਟੀਆਂ ਤੁਸੀਂ 110 ਵਰਗੀਆਂ ਨਹੀਂ ਲਾਉਣੀਆਂ, ਕਿਉਂਕਿ ਸਾਡਾ ਜਿਹੜਾ ਮੁੱਖ ਮੰਤਵ ਆ ਉਹ ਝਾੜ ਲੈਣਾ ਆ। ਅਤੇ ਉਸ ਤੋਂ ਇਲਾਵਾ ਸਾਨੂੰ ਕੁਦਰਤ ਦੇ ਨਾਲ ਜਿਹੜਾ ਆ ਮਿੱਤਰਤਾ ਜਿਹੜੀ ਬਣਾਈ ਰੱਖਣੀ ਆ, ਉਹਦਾ ਬੁਰਾ ਨਹੀਂ ਕਰਨਾ, ਇਹ ਕੋਸ਼ਿਸ਼ ਕਰਨੀ ਆ। ਅਦਰਵਾਈਜ਼ ਸਾਡਾ ਮੁੱਖ ਮੰਤਵ ਜਿਹੜਾ ਉਹ ਝਾੜ 'ਤੇ ਹੋਣਾ ਚਾਹੀਦਾ, ਕਿਉਂਕਿ ਜਦ ਕਿਸਾਨੀ ਬਾਰੇ ਕੋਈ ਪਾਲਿਸੀਆਂ ਨਹੀਂ ਬਣਦੀਆਂ ਤਾਂ ਅਸੀਂ ਵੀ ਕੋਈ ਠੇਕਾ ਨਹੀਂ ਲਿਆ ਕਿ ਸਰਕਾਰੀ ਵੈਰਾਈਟੀਆਂ 'ਤੇ ਜ਼ੋਰ ਦਈਏ ਜਾਂ ਫਿਰ ਆਹ ਕਰੀਏ। ਸਾਨੂੰ ਆਪਣਾ ਮੁਨਾਫਾ ਜਿਹਦੇ ਵਿੱਚ ਆ ਉਹ ਵੈਰਾਈਟੀ ਅਸੀਂ ਲਾ ਸਕਦੇ ਹਾਂ। ਅਤੇ 110 'ਤੇ ਹੁਣ ਹਾਂਜੀ ਸਿੱਧੀ ਗੱਲ ਕਰਦੇ ਹਾਂ, ਵੈਰਾਈਟੀ ਕਾਮਯਾਬ ਆ, ਪਰ ਇਹਦੇ ਜਿਹੜਾ ਤੁਸੀਂ ਜ਼ਰੂਰ ਗੱਲ ਦਾ ਖਿਆਲ ਰੱਖਣਾ ਕਿ ਇਸ ਵੈਰਾਈਟੀ ਨੂੰ ਜ਼ਿਆਦਾ ਜਿਹੜਾ ਆ ਖੁਰਾਕ ਹੁੰਦੀ ਆ ਜਿਹੜੀ ਉਹ ਨਹੀਂ ਦੇਣੀ, ਘੱਟ ਖੁਰਾਕ 'ਤੇ ਪਾਲਣ ਵਾਲੀ ਇਹ ਜਿਹੜੀ ਵੈਰਾਈਟੀ ਹੈ। ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੀਏ। ਦੋ ਢਾਈ ਥੈਲਿਆਂ, ਢਾਈ ਕੁ ਥੈਲੇ ਯੂਰੀਆ ਦੇ ਨਾਲ ਇਹ ਵੈਰਾਈਟੀ ਆ ਜਿਹੜੀ ਉਹ ਵੀ ਤਿਆਰ ਹੋ ਜਾਂਦੀ ਆ। ਇਹ ਨਹੀਂ ਕਿ ਸਾਨੂੰ 4-4 5-5 ਗੱਟੇ, ਕਿਉਂਕਿ ਜਿੰਨੀ ਘੱਟ ਸੇਵਾ ਹੋਊਗੀ ਇਹਨੇ ਓਨਾ ਤੁਹਾਨੂੰ ਵਧੀਆ ਝਾੜ ਦੇਣ ਦੀ ਸਮਰੱਥਾ। ਇਹਦਾ ਸਭ ਤੋਂ ਵੱਡੀ ਪੋਜ਼ੀਟਿਵਿਟੀ, ਇਹਦਾ ਪਲੱਸ ਪੁਆਇੰਟ ਉਹ ਇਹ ਵੀ ਆ ਕਿ ਵੈਰਾਈਟੀ 'ਚ ਡਿੱਗਣ ਦੀ ਸਮੱਸਿਆ ਨਾ ਮਾਤਰ ਨਾਲ ਦੀ ਆ, ਬਹੁਤ ਘੱਟ ਆ। ਅਤੇ ਦੂਜੀ ਗੱਲ ਹੁਣ ਜੇ ਝਾੜ ਦੀ ਵੀ ਗੱਲ ਕੀਤੀ ਜਾਵੇ ਤਾਂ ਇਹ ਵੈਰਾਈਟੀ ਨੇ ਝਾੜ ਜਿਹੜਾ ਐਵਰੇਜ ਝਾੜ ਆ ਉਹ ਵੀ 33-33 ਕੁਆਂਟਲ ਤੱਕ ਦਿੱਤਾ ਆ, ਅਤੇ ਜਿਹੜਾ ਵੱਧ ਤੋਂ ਵੱਧ ਝਾੜ ਆ ਉਹ 36.5 ਕੁਆਂਟਲ ਤੱਕ ਮੈਂ ਜਿਹੜਾ ਆਪ ਆਪਣੇ ਅੰਕੜਿਆਂ ਦੇ ਵਿੱਚ ਦੇਖਿਆ ਹੋਇਆ ਹੈ। ਮੇਰੇ ਵਰਗੇ ਜਿਹੜੇ ਕਿਸਾਨ ਘੱਟ ਖੇਤੀ ਕਰਦੇ ਆ, ਜਿਨ੍ਹਾਂ ਦੀ ਖੇਤੀ ਜ਼ਿਆਦਾ ਲੰਮੀ ਨਹੀਂ ਆ, ਉਹਨਾਂ ਲਈ ਇਹ ਵੈਰਾਈਟੀ ਬਹੁਤ ਵਧੀਆ ਆ। ਪਰ ਹਾਂ, ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਣਾ, ਕਈ ਵਾਰ ਕੀ ਹੁੰਦਾ ਕੋਈ ਖੇਤਰ ਹੁੰਦਾ, ਉਸ ਖੇਤਰ ਦੇ ਵਿੱਚ ਉਹ ਵੈਰਾਈਟੀ ਉਨੀ ਕਾਮਯਾਬ ਨਹੀਂ ਹੁੰਦੀ। ਫਿਰ ਸੋ ਇਸ ਕਰਕੇ ਥੋੜ੍ਹੀ ਜਿਹੀ ਆਪਣੇ ਆਸ-ਪਾਸ ਦੀ ਜਿਹੜੀ ਆ ਜਾਣਕਾਰੀ ਆ ਆਪਣੇ ਖੇਤਾਂ ਦੀ, ਉਹ 'ਤੇ ਜ਼ਰੂਰ ਧਿਆਨ ਦਿਆ ਕਰੀਏ, ਕਿਉਂਕਿ ਮਿੱਟੀ ਬਹੁਤ ਤਰ੍ਹਾਂ ਤਰ੍ਹਾਂ ਦੀ ਹੁੰਦੀ ਆ। ਉਸ ਤੋਂ ਇਲਾਵਾ ਸਾਡੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਜੇ ਕਮੀ ਹੈ ਫਿਰ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਲਾਓ ਉਹ ਨਹੀਂ ਕਾਮਯਾਬ ਹੋਣੀ। ਪਰਾਲੀਆਂ ਨੂੰ ਅੱਗਾਂ ਲਾਉਣ ਨਾਲ ਖਤਮ ਬਹੁਤਿਆਂ ਲੋਕਾਂ ਨੇ ਕੀਤੀਆਂ ਹੋਈਆਂ ਨੇ, ਸੋ ਉਹਨਾਂ ਦੀ ਤਾਂ ਚਲੋ ਆਪਣੀ ਮਰਜ਼ੀ ਆ, ਉਸ ਵਿਸ਼ੇ 'ਤੇ ਆਪਾਂ ਕਿਸੇ ਨੂੰ ਤਾਂ ਸੁਝਾਅ ਦੇ ਸਕਦੇ ਹਾਂ ਕਿ ਨਾ ਕਰੀਏ ਤਾਂ ਬੈਸਟ ਹੈ, ਬਾਕੀ ਮਰਜ਼ੀ ਹੈ। ਹੁਣ ਗੱਲ ਕਰੀਏ ਜੇ ਇਸ ਵੈਰਾਈਟੀ ਦਾ ਘਰ ਦਾ ਬੀਜ ਰੱਖ ਸਕਦੇ ਹਾਂ ਜਾਂ ਨਹੀਂ।
ਘਰ ਦਾ ਬੀਜ ਇਹਦਾ ਰੱਖ ਸਕਦੇ ਹਾਂ। ਇਹ ਟਰਾਈ ਕਰਕੇ ਵੀ ਦੇਖਿਆ ਹੋਇਆ ਕਿ ਘਰ ਦਾ ਬੀਜ ਵੀ ਜਿਹੜਾ ਆ ਵਧੀਆ, ਬਾਅਦ ਵਿੱਚ ਆਪਾਂ ਨੂੰ ਅਗਲੇ ਸਾਲ ਜਦ ਆਪਾਂ ਉਹਦੀ ਪਨੀਰੀ ਤਿਆਰ ਕਰਕੇ ਟਰਾਂਸਪਲਾਂਟ ਕਰਦੇ ਹਾਂ ਤਾਂ ਬਹੁਤ ਵਧੀਆ ਉਹਦੇ 'ਚੋਂ ਵੀ ਝਾੜ ਲਗਭਗ ਬਰਾਬਰ ਦੇ ਮਿਲ ਜਾਂਦੇ ਆ। ਅਗਲਾ ਆ ਜਾਂਦਾ ਆ ਕਿ ਸਿਰਫ ਸੁਪ੍ਰੀਮ 110 ਲਗਾਇਆ ਜਾਵੇ ਜਾਂ ਫਿਰ ਸਾਨੂੰ ਕੋਈ ਹੋਰ ਕੰਪਨੀਆਂ, ਜਿੱਦਾਂ ਕਹਿ ਸਕਦੇ ਹਾਂ ਭਾਂਤ ਭਾਂਤ ਨਾਮ ਤੋਂ ਆਉਂਦੀਆਂ, ਪ੍ਰਭਾਤ, ਮਾਡਰਨ, ਹੋਰ ਇੱਦਾਂ ਦੀਆਂ ਕਈ ਨਾਮ ਤੋਂ ਵੱਖ ਵੱਖ ਨਾਮ ਤੋਂ ਆਈਆਂ, ਕਰਨਾਲ ਵਗੈਰਾ ਵਾਲੀਆਂ ਵੀ। ਤਾਂ ਇਸ ਸਵਾਲ ਦਾ ਜਵਾਬ ਵੀ ਜੇ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਦੱਸਾਂਗਾ ਜੋ ਮੈਂ ਖੁਦ ਉਸ ਚੀਜ਼ ਨੂੰ ਐਨਾਲਾਈਜ਼ ਕੀਤਾ ਆ ਕਿ ਸੁਪਰੀਮ ਅਤੇ ਬਾਕੀ ਕੰਪਨੀਆਂ, ਸੁਪਰੀਮ ਨਾਮ ਨਾਲ ਮਸ਼ਹੂਰ ਹੋਇਆ ਕਿਉਂਕਿ ਉਹਨਾਂ ਨੇ ਬੀਜ ਨੂੰ ਲਾਂਚ ਕੀਤਾ। ਅਦਰਵਾਈਜ਼ ਜੇ ਹੁਣ ਦੇ ਪਿਛਲੇ 1-2 ਸਾਲ ਤੋਂ ਗੱਲ ਕਰਾਂ ਤਾਂ ਮਾਡਰਨ ਹੋ ਗਈ ਜਾਂ ਹੋਰ ਕਰਨਾਲ ਹੋ ਗਈਆਂ ਜਾਂ ਹੋਰ ਨਾਮ ਤੋਂ ਜਿਹੜੀਆਂ ਵੀ ਆਉਂਦੀਆਂ ਨੇ, ਮੈਂ ਕਿਸੇ ਵੀ ਕੰਪਨੀ ਸਪੈਸੀਫਿਕ ਨਹੀਂ ਕੋਈ ਵੀ ਕਹਿ ਰਿਹਾ, ਇਹ ਤਾਂ ਜਸਟ ਦੱਸ ਰਿਹਾ ਕਿ ਸੁਪਰੀਮ ਤੋਂ ਇਲਾਵਾ ਵੀ ਜੇ ਕੋਈ ਕੰਪਨੀਆਂ ਜਿਨ੍ਹਾਂ 'ਤੇ ਟਰਸਟਡ ਆ, ਯਕੀਨ ਹੈਗਾ ਆ, ਉਹ ਕੰਪਨੀਆਂ ਦੇ ਇਸ ਬੀਜ ਨੇ ਵੀ ਬਹੁਤ ਵਧੀਆ ਝਾੜ ਦਿੱਤਾ। ਮੇਰੇ ਖੁਦ ਦੇ ਖੇਤ ਵਿੱਚ ਪਿਛਲੇ ਸਾਲ ਜੇ ਕਹਾਂ ਸੁਪਰੀਮ ਦੀ ਜਿਹੜੀ ਨਹੀਂ ਸੀਗਾ ਬੀਜ, ਕਿਸੇ ਹੋਰ ਕੰਪਨੀ ਦਾ ਸੀਗਾ, ਪਰ ਉਹਦਾ ਝਾੜ ਬਿਲਕੁਲ ਵਧੀਆ ਆਇਆ। ਬਾਕੀ ਇਸ ਵਰਾਇਟੀ ਦੀ ਕਿੱਦਾਂ ਕੇਅਰ ਕਰਨੀ ਆ ਖੇਤ ਵਿੱਚ ਟਰਾਂਸਪਲਾਂਟ ਹੋਣ ਤੋਂ ਬਾਅਦ, ਉਹ ਜਾਣਕਾਰੀ ਜਿਹੜੀ ਆਪਾਂ ਸਾਂਝੀ ਕਰਦੇ ਰਵਾਂਗੇ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੇਕਰ ਵਧੀਆ ਲੱਗਦੀ ਆ। ਕੋਈ ਤੁਹਾਡਾ ਸੁਝਾਅ ਹੁੰਦਾ ਉਹ ਤੁਸੀਂ ਵੀ ਦੇ ਸਕਦੇ ਆ, ਕੋਈ ਸਵਾਲ ਹੁੰਦਾ, ਜਿੰਨਾ ਮੈਨੂੰ ਪਤਾ ਹੋਊਗਾ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਸਾਰਿਆਂ ਦਾ ਧੰਨਵਾਦ। ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ, ਉਦੋਂ ਤੱਕ ਲਈ ਸਾਰੇ ਕਿਸਾਨ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।